ਗੈਂਗਸਟਰ ਦੇ ਭਤੀਜੇ ਨੂੰ ਅਸਲੇ ਸਮੇਤ ਪੁਲਿਸ ਨੇ ਕੀਤਾ ਗ੍ਰਿਫਤਾਰ। ਜਾਣਕਾਰੀ ਅਨੁਸਾਰ ਮੋਹਾਲੀ ਦੇ ਫੇਜ਼ 11 ਥਾਣੇ ਵਿੱਚ ਪੰਜ ਮੁਲਜ਼ਮਾਂ ਖਿਲਾਫ ਅਸਲਾ ਐਕਟ ਦਾ ਕੇਸ ਦਰਜ ਕੀਤਾ ਗਿਆ ਸੀ। ਇਸ ਮਾਮਲੇ ਵਿੱਚ ਖਰੜ ਸੀਆਈਏ ਨੇ ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ ਪੰਜ ਪਿਸਤੌਲ ਬਰਾਮਦ ਕੀਤੇ ਸਨ, ਜਦਕਿ ਮਾਸਟਰਮਾਈਂਡ ਇਸ ਮਾਮਲੇ ਵਿੱਚ ਫਰਾਰ ਚੱਲ ਰਿਹਾ ਸੀ। ਪੁਲਿਸ ਵੱਲੋਂ ਮੁਲਜ਼ਮਾਂ ਦੀ ਗ੍ਰਿਫਤਾਰੀ ਲਈ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਸੀ। ਖਰੜ ਕ੍ਰਾਈਮ ਬ੍ਰਾਂਚ ਦੇ ਇੰਸਪੈਕਟਰ ਹਰਮਿੰਦਰ ਸਿੰਘ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਮੁਲਜ਼ਮ ਤੁਸ਼ਾਰ ਸਿੰਘ SBI homes, Landran road, Kharar ਨੇੜੇ ਹਥਿਆਰਾਂ ਨਾਲ ਘੁੰਮ ਰਿਹਾ ਹੈ, ਜਿੱਥੇ ਪੁਲਿਸ ਨੇ ਛਾਪੇਮਾਰੀ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ।
ਦੋਸ਼ੀ ਤੁਸ਼ਾਰ ਸ਼ਾਹ, ਜੋ ਮੁਕੱਦਮਾ ਨੰਬਰ 105 12 ਅਗਸਤ ਨੂੰ ਦਰਜ ਰਜਿਸਟਰ ਹੋਇਆ ਸੀ, ਉਹਦੇ ਚ ਲੋੜੀਂਦਾ ਸੀ, ਉਹਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਹਦੇ ਕੋਲੋਂ ਇੱਕ ਵੈਪਨ ਤੇ ਪੰਜ ਜਿੰਦਾ ਕਾਰਤੂਸ ਰਿਕਵਰ ਕੀਤੇ ਗਏ।
ਪਤਾ ਲੱਗਿਆ ਜੀ ਇਹ ਵੈਪਨ ਕਿੱਥੋਂ ਲੈ ਕੇ ਆਇਆ ਤੇ ਕੀ
ਹਜੇ ਜੀ ਇਹਨੂੰ ਗ੍ਰਿਫਤਾਰ ਕੀਤਾ ਹੈ, ਰਿਮਾਂਡ ਲੈ ਕੇ ਪੁੱਛਗਿੱਛ ਚੱਲ ਰਹੀ ਹੈ। ਉਹਦੇ ਜੋ ਤੱਥ ਸਾਹਮਣੇ ਆਉਣਗੇ, ਉਹਦੇ ਹਿਸਾਬ ਨਾਲ ਕਾਰਵਾਈ ਕੀਤੀ।
ਨਾਮ ਕੀ ਹੈ?
ਦੋਸ਼ੀ ਦਾ ਨਾਮ ਹੈ ਜੀ ਤੁਸ਼ਾਰ ਸ਼ਾਹ, ਬਡੈਲ ਦਾ ਰਹਿਣ ਵਾਲਾ ਹੈ ਜੀ।
ਮੁਕੱਦਮਾ ਕਿੱਥੇ ਦਰਜ ਹੈ ਜੀ?
ਮੁਕੱਦਮਾ ਇਹਦਾ ਜੀ ਫੇਸ 11 ਦਰਜ ਸੀ 12 ਅਗਸਤ ਨੂੰ। ਇਹ ਚ ਬਾਕੀ ਦੋਸ਼ੀ ਪਹਿਲਾਂ ਹੀ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ, ਇੱਕ ਦੋਸ਼ੀ ਦੀ ਗ੍ਰਿਫਤਾਰੀ ਬਾਕੀ ਸੀਗੀ।
ਉਹਨਾਂ ਨੇ ਦੱਸਿਆ ਜਿਹੜੇ ਪਹਿਲਾਂ ਫੜੇ ਸੀ ਅਰੈਸਟ ਕੀਤੇ, ਕਿੱਥੋਂ ਲਿਆਏ ਅਸਲਾ ਜੀ ਉਹਨਾਂ ਨੇ?
ਨਹੀਂ, ਇਹਦੇ ਕੋਲੋਂ, ਉਹਨਾਂ ਕੋਲ ਉਹ ਅੱਡ ਦੀ ਟਰੇਸ ਚੱਲ ਰਹੀ ਹੈ, ਅੱਗੇ ਲੀਡਸ ਚੱਲ ਰਹੀਆਂ ਨੇ ਤੇ ਇਹ ਮੁਕੱਦਮੇ ਜਿਹੜਾ ਇਹ ਦੋਸ਼ੀ ਹੈ, ਇਹਦੇ ਕੋਲੋਂ ਜਿਹੜਾ ਵੈਪਨ ਰਿਕਵਰ ਹੋਇਆ, ਇਹਦੀ ਪੁੱਛਗਿੱਛ ਚੱਲ ਰਹੀ ਹੈ।
ਵਾਰਦਾਤ ਕੀ ਕਰੀ ਹੈ?
ਇਹਨਾਂ ਕੋਲੋਂ ਵੈਪਨਸ ਹੀ ਰਿਕਵਰ ਹੋਏ ਸੀ ਜੀ।
ਵਾਰਦਾਤ ਕੋਈ ਨਹੀਂ ਕਰੀ।
ਹਾਂਜੀ, ਵਾਰਦਾਤ ਨੂੰ ਅੰਜਾਮ ਦੇਣ ਲਈ ਉਹਨਾਂ ਨੇ ਵੈਪਨ
ਵਾਰਦਾਤ
ਇਹਨੂੰ ਅਦਾਲਤ ਵਿੱਚ ਪੇਸ਼ ਕਰ
ਹਾਂਜੀ, ਪੇਸ਼ ਕਰਕੇ ਰਿਮਾਂਡ।
ਕੋਈ ਇਹਦੀ ਹੋਰ ਇਸ ਤੋਂ ਇਲਾਵਾ ਪੰਜਾਬ
ਇਸ ਤੋਂ ਬਿਨਾਂ ਇਸ ਦੇ ਖਿਲਾਫ ਹਜੇ ਤੱਕ ਕੋਈ ਹੋਰ ਮੁਕੱਦਮਾ ਸਾਹਮਣੇ ਨਹੀਂ ਆਇਆ।
ਪੰਜਾਬ ਤੋਂ ਬਾਹਰ ਕੋਈ?
ਨਹੀਂ ਜੀ, ਹਜੇ ਤੱਕ ਕੋਈ ਹੋਰ ਮੁਕੱਦਮਾ ਸਾਹਮਣੇ
ਕੋਈ ਪਤਾ ਲੱਗਿਆ ਹੋਣਾ ਵੈਪਨ ਅਸਲੇ ਲਾਇਸੈਂਸੀ ਹੈ, ਕਿਹੜਾ ਹੈ ਜੀ?
ਨਹੀਂ ਨਹੀਂ ਜੀ, ਵੈਪਨ ਦੇਸੀ ਹੈ, 32 ਬੋਰ ਦਾ, ਜਿਹਦੇ ਨਾਲ ਪੰਜ ਕਾਰਤੂਸ।
ਕਿੱਥੋਂ ਅਰੈਸਟ ਕੀਤਾ ਜੀ?
ਇਹਨੂੰ ਜੀ SBI homes ਦੇ ਨੇੜਿਓਂ ਅਰੈਸਟ ਕੀਤਾ, ਜਿਹੜਾ ਲਾਂਡਰਾਂ ਰੋਡ ਖਰੜ ਤੇ SBI homes.